ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਮੁੱਖ ਸ਼ਬਦ ਅੰਸ਼ ਅਨੁਸਾਰ, ਜਿਉ ਜਿਉ ਸਰਨ ਪਰੇ ਸਾਧੂ ਕੀ, ਨਾਮ ਜਪੀਏ ਨਾਮ ਤਪੀਏ, ਸੰਤ ਤੁਮਾਰੇ ਤੁਮਰੇ ਪ੍ਰੀਤਮ, ਤਿਨ ਕੋ ਕਾਲ ਨ ਖਾਤੇ। ਧੰਨ ਧੰਨ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ ਮਹਾਂਪੁਰਖ ਨਾਨਕਸਰ, ਜਿਨ੍ਹਾਂ ਨੇ ਸੰਸਾਰ ਅੰਦਰ ਆ ਕੇ ਅੰਮ੍ਰਿਤ ਦਾ ਨਾਮ ਬੀਜਿਆ, ਐਸਾ ਛੱਟਾ ਦਿੱਤਾ ਥਾਈਂ ਥਾਈਂ ਦੇਸਾਂ ਵਿਦੇਸਾਂ ਦੇ ਅੰਦਰ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਇਸ ਸ਼ਬਦ ਦੇ ਪਰਚਮ ਨੂੰ ਸ਼ਬਦ ਦੁਆਰਾ ਪ੍ਰਕਾਸ਼ ਕੀਤਾ ਹੈ। ਅਨੇਕਾਂ ਕੀਰਤਨੀਏ, ਅਨੇਕਾਂ ਪ੍ਰਚਾਰਕ ਆਪ ਜੀ ਦੀ ਸੰਸਥਾ ਵੱਲੋਂ ਸਾਜੇ ਗਏ। ਅੱਜ ਦੁਨੀਆ ਦੇ ਅੰਦਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸਿਫਤ ਕਰਨ ਵਾਲੇ ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਵੱਲੋਂ ਵਰੋਸਾਏ ਹੋਏ ਮਹਾਂਪੁਰਖਾਂ ਤੋਂ ਅੱਗੇ ਚੱਲਦੀ ਹੋਈ ਪੀੜ੍ਹੀ ਅਨੁਸਾਰ ਹਰ ਥਾਈਂ ਇਹ ਮਹਾਂਪੁਰਖਾਂ ਦਾ ਵਾਸਾ ਔਰ ਕੀਰਤਨੀਆਂ ਦਾ ਵਾਸਾ ਸੁਣਨ ਨੂੰ ਮਿਲਦਾ ਹੈ ਔਰ ਦਰਸ਼ਨ ਹੁੰਦੇ ਨੇ। ਪ੍ਰੀਤਮ ਮਿਊਜ਼ਿਕ ਵੱਲੋਂ ਮਹਾਂਪੁਰਖਾਂ ਦੀ ਇਸ ਬਰਸੀ ਨੂੰ ਸਮਰਪਿਤ ਕੀਤੇ ਹੋਏ ਭਾਈ ਹਰਭਜਨ ਸਿੰਘ ਜੀ ਫਰਿਜਨੋ ਵਾਲੇ, ਭਾਈ ਬਲਜੀਤ ਸਿੰਘ ਜੀ, ਇਹਨਾਂ ਵੱਲੋਂ ਇੱਕ ਕੈਸਟ ਰਿਲੀਜ਼ ਕੀਤੀ ਗਈ ਹੈ, ਮਹਾਂਪੁਰਖਾਂ ਨੂੰ ਸਮਰਪਿਤ ਕੀਤੀ ਹੈ। ਦੇਸਾਂ ਵਿਦੇਸਾਂ ਦੇ ਅੰਦਰ ਥਾਈਂ ਥਾਈਂ ਬੈਠੀਆਂ ਸੰਗਤਾਂ ਸ਼ਰਧਾ ਪੂਰਵਕ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੂੰ ਪਿਆਰ ਕਰਨ ਵਾਲੇ ਔਰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪਿਆਰ ਕਰਨ ਵਾਲੇ ਸਾਰੇ ਇਸ ਸੇਵਾ ਦੇ ਵਿੱਚ ਹਿੱਸਾ ਪਾਓ ਔਰ ਇਸ ਪ੍ਰੀਤਮ ਮਿਊਜ਼ਿਕ ਨੂੰ ਆਪ ਜੀ ਜ਼ਰੂਰ ਸਰਵਣ ਕਰੋ ਜੀ ਔਰ ਉਤਸ਼ਾਹ ਵਧਾਓ ਇਹਨਾਂ ਸੇਵਕਾਂ ਦਾ। ਦਾਸ ਭਾਈ ਇੰਦਰਜੀਤ ਸਿੰਘ ਜੀ ਹਜੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਇਹ ਵਿਸ਼ੇਸ਼ ਬੇਨਤੀ ਹੈ ਔਰ ਮਹਾਂਪੁਰਖਾਂ ਨੂੰ ਔਰ ਚਲਾਈ ਹੋਈ ਸੰਪਰਦਾ ਦੇ ਜਿੰਨੇ ਅੱਜ ਡੇਰੇ ਹਨ, ਜਿੰਨੇ ਅੱਜ ਅਸਥਾਨ ਹਨ, ਹਰ ਅਸਥਾਨ ਦੇ ਬੈਠੇ ਸੇਵਾਦਾਰਾਂ ਨੂੰ ਸਦ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।